ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਕੁਛ ਤੇ ਕਰੋ ਵਿਚਾਰ। ਅੱਜ ਤਾਂ ਸਾਡਾ ਟੌਪਿਕ ਰਹੇਗਾ ਕਿ ਪਰੇਸ਼ਾਨੀ ਪਾਰਕਿੰਗ ਦੀ। ਦੋਸਤੋ, ਅੱਜ ਤੋਂ ਦਸ ਕੁ ਸਾਲ ਪਿੱਛੇ ਚੱਲ ਜਾਈਏ, ਕਿਸੇ ਘਰ 'ਚ ਕਿਸੇ ਕਿਸੇ ਘਰ 'ਚ ਕਾਰ ਹੁੰਦੀ ਸੀ ਤੇ ਅੱਜ ਇੱਕ ਇਹੋ ਜਿਹਾ ਟਾਈਮ ਆ ਗਿਆ, ਇੱਕ ਇੱਕ ਘਰ 'ਚ ਤਿੰਨ ਤਿੰਨ ਕਾਰਾਂ ਆ ਗਈਆਂ ਨੇ। ਸਾਨੂੰ ਕਿਸੇ ਨੂੰ ਨਹੀਂ ਸੀ ਪਤਾ, ਨਾ ਸਰਕਾਰ ਨੂੰ ਨਾ ਲੋਕਾਂ ਨੂੰ ਪਤਾ ਸੀ ਕਿ ਇੰਨੀ ਜ਼ਿਆਦਾ ਡਿਵੈਲਪਮੈਂਟ ਹੋ ਜਾਏਗੀ ਤੇ ਇੰਨੀ ਜ਼ਿਆਦਾ ਲੋਕਾਂ ਦੀ ਇਨਕਮ ਹੋ ਜਾਏਗੀ ਕਿ ਹਰ ਬੰਦਾ ਕਾਰ ਲੈ ਸਕਦਾ। ਲੋਨਸ ਬੈਂਕਾਂ ਦੇ ਬਹੁਤ ਆਸਾਨ ਤੇ ਘੱਟ ਕਿਸ਼ਤਾਂ ਤੇ ਮਿਲਣ ਲੱਗ ਪਏ, ਜਿਹਦੇ ਘਰ ਹਰ ਬੰਦੇ ਦੇ ਕੋਲ ਕਾਰ ਹੈ ਤੇ ਕਾਰ ਇੱਕ ਨੈਸੈਸਿਟੀ ਬਣ ਚੁੱਕੀ ਹੈ। ਕਿਸੇ ਟਾਈਮ ਤੇ ਸਾਈਕਲਾਂ ਤੇ ਆਪਾਂ ਜਾਂਦੇ ਸੀ, ਰਕਸ਼ਿਆਂ ਤੇ ਜਾਂਦੇ ਸੀ, ਪਰ ਇੱਕਦਮ ਸਾਰਾ ਕੁਝ ਚੇਂਜ ਹੋਣ ਦੇ ਬਾਵਜੂਦ ਸਾਡੇ ਰਕਸ਼ੇ ਤੇ ਆਟੋ ਨਹੀਂ ਖਤਮ ਹੋਏ, ਜਿਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਈ ਹੈ। ਇੱਥੋਂ ਤੱਕ ਕਿ ਜੇ ਆਪਾਂ ਆਪਣੀਆਂ ਕਾਰਾਂ ਸਾਰੀਆਂ ਸੜਕ ਤੇ ਲੈ ਕੇ ਆ ਜਾਈਏ ਤਾਂ ਸੜਕ ਤੇ ਇੰਨੀ ਜਗ੍ਹਾ ਨਹੀਂ ਹੈ ਜਿੰਨੀਆਂ ਸਾਡੇ ਕੋਲ ਕਾਰਾਂ ਹੈ। ਹੁਣ ਪ੍ਰੋਬਲਮ ਆ ਗਈ, ਕਾਰਾਂ ਨੂੰ ਖੜ੍ਹੀਆਂ ਕਿੱਥੇ ਕਰੀਏ। ਬਾਹਰਲੇ ਦੇਸ਼ਾਂ ਦੇ ਵਿੱਚ ਪੱਚੀ ਪੱਚੀ ਮੰਜ਼ਲਾਂ ਦੀਆਂ ਕਾਰ ਪਾਰਕਿੰਗ ਬਣੀਆਂ, ਪਰ ਸਾਡੇ ਕੋਲ ਹਾਲੇ ਸਮਾਂ ਹੁਣ ਆਇਆ ਕਿ ਕਾਰ ਪਾਰਕਿੰਗ ਮਿਲਿਆ ਕਰੇਗੀ। ਕਾਰ ਪਾਰਕਿੰਗ ਦੇ ਰੂਲ ਕੀ ਹੈ? ਦੇਖੋ ਜੀ, ਆਪਾਂ ਗੱਡੀ ਖੜ੍ਹੀ ਕਰਦੇ ਹਾਂ ਤੇ ਆਪਾਂ ਕਿਸੇ ਬੜੇ ਜ਼ਰੂਰੀ ਕੰਮ ਜਾਣਾ ਹੈ ਤੇ ਗੱਡੀ ਲੈ ਕੇ ਜਾਂਦੇ ਹਾਂ ਤੇ ਸਾਨੂੰ ਪਾਰਕਿੰਗ ਨਾ ਲੱਭਣ ਕਰਕੇ ਕੰਮ ਰਹਿ ਜਾਂਦਾ, ਤੇ ਆਪਾਂ ਕਹਿੰਦੇ ਚਲੋ ਛੋਟਾ ਸਕੂਟਰ ਲੈ ਜਾਂਦੇ ਹਾਂ, ਸਕੂਟਰ 'ਤੇ ਚਲੇ ਜਾਂਦੇ ਹਾਂ। ਇਸ ਕਰਕੇ ਸਾਡੀ ਜਿਹੜੀ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਵਿੱਚ ਸਾਈਕਲ ਵੀ ਲੈ ਕੇ ਜਾਂਦੇ ਹਾਂ ਤੇ ਸਾਈਕਲ 'ਤੇ ਕਾਰਾਂ ਦੀ ਟ੍ਰੈਫਿਕ 'ਚ ਪ੍ਰੋਬਲਮ ਆਉਣ ਕਰਕੇ ਪਾਰਕਿੰਗ ਦੀ ਪ੍ਰੋਬਲਮ ਦਾ ਹੱਲ ਕਿੱਦਾਂ ਕੀਤਾ ਜਾਵੇ? ਸਰਕਾਰੀ ਪਾਰਕਿੰਗ ਜਿਹੜੀਆਂ ਬਣੀਆਂ ਨੇ ਕਈ ਜਗ੍ਹਾ 'ਤੇ, ਪਾਰਕਿੰਗ ਦਾ ਖਰਚਾ ਹੀ ਇੰਨਾ ਜ਼ਿਆਦਾ ਹੁੰਦਾ, ਬੰਦਾ ਪੰਜ ਰੁਪਏ ਦੀ ਚੀਜ਼ ਲੈਣ ਆਇਆ ਤੇ ਵੀਹ ਰੁਪਈਏ ਪਾਰਕਿੰਗ ਦੇ ਲੱਗ ਜਾਣ, ਉਹ ਪਾਰਕਿੰਗ 'ਤੇ ਨਹੀਂ ਲਾਉਂਦਾ, ਸਾਈਡ 'ਤੇ ਗੱਡੀ ਲਾ ਦਿੰਦਾ। ਹੁਣ ਇੱਕ ਤੁਹਾਨੂੰ ਅਨੋਖਾ ਦੱਸੀਏ, ਹਰ ਹੋਸਪਿਟਲ ਦੇ ਵਿੱਚ ਕੰਪਲਸਰੀ ਹੈ, ਹੋਟਲ 'ਚ ਕੰਪਲਸਰੀ ਹੈ ਕਿ ਅੰਡਰਗਰਾਊਂਡ ਕਾਰ ਪਾਰਕਿੰਗ ਚਾਹੀਦੀ ਹੈ। ਪਰ ਸਾਡੇ ਲੋਕ ਕੀ ਕਰਦੇ ਨੇ, ਥੱਲੇ ਕੈਮਿਸਟ ਸ਼ੋਪ ਬਣਾ ਦੇਣਗੇ, ਥੱਲੇ ਕੰਟੀਨ ਬਣਾ ਦੇਣਗੇ, ਪਾਰਕਿੰਗ ਦੇ ਵਿੱਚ ਕਾਰ ਪਹੁੰਚ ਹੀ ਨਹੀਂ ਸਕਦੀ। ਪਿੱਛੇ ਮੇਰੇ ਦੋਸਤ ਦੇ ਡੈਡੀ ਦੀ ਬੜੀ ਜ਼ਿਆਦਾ ਤਬੀਅਤ ਖਰਾਬ ਹੋ ਗਈ, ਉਹਨੇ ਲੈ ਕੇ ਫਟਾਫਟ ਆਪਾਂ ਹੋਸਪਿਟਲ ਲੈ ਕੇ ਚਲੇ ਗਏ। ਜਦੋਂ ਹੋਸਪਿਟਲ ਲੈ ਕੇ ਬਾਹਰ ਹੀ ਗੱਡੀ ਲਾ ਕੇ ਉਹਨਾਂ ਨੂੰ ਵੀਲ ਚੇਅਰ 'ਤੇ ਬਿਠਾ ਕੇ, ਸਟ੍ਰੈਚਰ 'ਤੇ ਪਾ ਕੇ ਉਹਨਾਂ ਨੂੰ ਅੰਦਰ ਲੈ ਗਏ, ਬਾਹਰ ਆਏ ਤੇ ਪੁਲਿਸ ਕਾਰ ਚੁੱਕ ਕੇ ਲੈ ਗਈ। ਹੁਣ ਪੁਲਿਸ ਜਦੋਂ ਕਾਰ ਚੁੱਕ ਕੇ ਲੈ ਗਈ ਤੇ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਕਿਹਾ ਸੀ ਇਹਨਾਂ ਨੂੰ ਲੁਧਿਆਣੇ ਲੈ ਜਾਓ। ਹੁਣ ਲੁਧਿਆਣੇ ਲੈ ਕੇ ਜਾਣ ਵਾਸਤੇ ਕਾਰ ਆਪਣੀ ਹੈ ਨਹੀਂ ਤੇ ਉੱਥੇ ਹੀ ਉਹਨਾਂ ਦੀ ਮੌਤ ਹੋ ਗਈ। ਦੱਸੋ ਇਹ 'ਚ ਕਸੂਰ ਕਿਹਦਾ? ਭਾ ਕਾਰ ਲਾਉਣ ਵਾਲੇ ਦਾ ਕਸੂਰ ਹੈ ਜਾਂ ਹੋਸਪਿਟਲ ਵਾਲਿਆਂ ਦਾ ਕਸੂਰ ਹੈ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਸੂਰ ਹੈ? ਕਸੂਰ ਕਿਸੇ ਦਾ ਵੀ ਨਹੀਂ, ਮੌਤ ਹੋ ਗਈ। ਇਸ ਕਰਕੇ ਸਾਨੂੰ ਕੁਝ ਰੂਲ ਬਣਾਉਣੇ ਪੈਣਗੇ, ਆਪਣੀਆਂ ਸੁਸਾਇਟੀਆਂ ਨੂੰ ਹੀ ਅੱਗੇ ਹੋਣਾ ਪਏਗਾ। ਸਾਡੇ ਮੁਹੱਲੇ ਦੇ ਵਿੱਚ ਕਾਰ ਆਪਾਂ ਲਗਾਉਂਦੇ ਹਾਂ ਤੇ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਮੀਟਿੰਗ ਇਹ ਕੀਤੀ, ਸਾਰੇ ਆਪਣੀ ਆਪਣੀ ਗੱਡੀ ਆਪਣੇ ਘਰ ਦੇ ਸਾਹਮਣੇ ਇੱਕ ਪਾਸੇ ਲਾਓ, ਇੱਕ ਪਾਸੇ ਪਾਰਕ ਹੈ, ਸਾਰੇ ਪਾਰਕ ਵਾਲੇ ਪਾਸੇ ਲਾਓ ਤਾਂ ਜੋ ਰਸਤਾ ਮਿਲ ਜਾਵੇ। ਜੇ ਆਪਾਂ ਇੱਕ ਕੋਈ ਜਣਾ ਕਾਰ ਇੱਧਰ ਲਾ ਦੇਗਾ, ਕੋਈ ਜਣਾ ਇੱਧਰ ਲਾ ਦੇਗਾ, ਕੋਈ ਜਣਾ ਇੱਧਰ ਲਾ ਦੇਗਾ, ਤਾਂ ਸੜਕ 'ਤੇ ਜਾਮ ਲੱਗ ਜਾਂਦਾ ਤੇ ਕਈ ਵਾਰੀ ਕਿਸੇ ਨੇ ਜ਼ਰੂਰੀ ਪਹੁੰਚਣਾ ਹੁੰਦਾ ਤੇ ਉਹ ਪਹੁੰਚ ਨਹੀਂ ਸਕਦਾ, ਐਂਬੂਲੈਂਸ ਨੂੰ ਵੀ ਰਸਤਾ ਨਹੀਂ ਮਿਲਦਾ।
ਤੇ ਦੋਸਤੋ, ਪਾਰਕਿੰਗ ਕਰਕੇ ਕਈ ਘਰਾਂ ਦੇ ਵਿੱਚ ਲੜਾਈ ਬਹੁਤ ਜ਼ਿਆਦਾ ਹੁੰਦੀ ਹੈ। ਕਈ ਵਾਰ ਤੇ ਇਹੀ ਜੈਲਸੀ ਹੁੰਦੀ ਹੈ, ਕੋਈ ਤਿੰਨ ਕਾਰਾਂ ਮੇ ਕੋਈ ਕਾਰ ਆ, ਉਹ ਤਿੰਨ ਕਾਰਾਂ ਵਾਲੇ ਨੂੰ ਇਹੀ ਕਹਿੰਦਾ ਰਿਹਾ, ਭਾਜੀ ਆਪਣੀ ਗੱਡੀ ਪਾਸੇ ਕਰੋ, ਆ ਭਾਜੀ ਆਪਣੀ ਗੱਡੀ ਪਾਸੇ ਕਰੋ, ਇਹ ਗੱਡੀ ਕਿੱਥੇ ਲਾਈ ਹੈ? ਹੁਣ ਵਿੱਚੋਂ ਤੇ ਜੈਲਸੀ ਹੈ, ਕੋਈ ਤਿੰਨ ਕਾਰਾਂ ਆ ਕਿੱਥੋਂ ਗਈਆਂ? ਕੋਆਪਰੇਟ ਕਰੋ। ਜੇ ਤੁਹਾਡੇ ਘਰ ਦੇ ਸਾਹਮਣੇ ਦੋ ਕਾਰਾਂ ਲੱਗ ਸਕਦੀਆਂ ਤੇ ਇੱਕ ਕਾਰ ਆਪਣੇ ਗੁਆਂਢੀਆਂ ਨੂੰ ਵੀ ਲਾ ਲੈਣ ਦਿਓ, ਕੋਈ ਫਰਕ ਨਹੀਂ ਪੈਂਦਾ। ਸਰਕਾਰ ਦੀ ਸੜਕ ਹੈ, ਸਾਡੀ ਪਰਸਨਲ ਸੜਕ ਨਹੀਂ ਜਿਹੜੀ ਸਾਡੇ ਘਰ ਦੇ ਬਾਹਰ ਹੈ। ਅਮਰੀਕਾ ਦੇ ਵਿੱਚ ਰੂਲ ਕੀ ਹੈ? ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਜਾ ਕੇ ਤੁਸੀਂ ਕਾਰ ਲਾ ਸਕਦੇ ਹੋ, ਭਾਵੇਂ ਕਿਸੇ ਦੇ ਘਰ ਦੇ ਬਾਹਰ ਹੋਵੇ। ਕਿਸੇ ਦੇ ਘਰ ਦੇ ਗੇਟ ਤੇ ਕਾਰ ਨਹੀਂ ਲਾ ਸਕਦੇ ਤਾਂ ਜੋ ਉਹਦਾ ਰਸਤਾ ਬੰਦ ਨਾ ਹੋਵੇ। ਜੇ ਉਹਦੇ ਘਰ ਦਾ ਮੱਥਾ ਚਾਲੀ ਫੁੱਟ ਦਾ ਤੇ ਦਸ ਫੁੱਟ ਦਾ ਗੇਟ ਹੈ, ਉਸ ਗੇਟ ਦੇ ਅੱਗੇ ਕਾਰ ਨਹੀਂ ਲੱਗੇਗੀ। ਬਾਕੀ ਤੀਹ ਫੁੱਟ ਉਹ ਸਰਕਾਰ ਦੀ ਜਗ੍ਹਾ ਹੈ, ਕਿਸੇ ਦੀ ਪਰਸਨਲ ਜਗ੍ਹਾ ਨਹੀਂ। ਕਦੀ ਨਾ ਕਹੋ ਮੇਰੇ ਘਰ ਦੇ ਬਾਹਰ ਗੱਡੀ ਕਿਉਂ ਲਾ ਦਿੰਦੇ ਆ। ਤੇ ਕਈ ਲੋਕਾਂ ਕੋਲ ਪਾਰਕਿੰਗ ਦੀ ਜਗ੍ਹਾ ਤੇ ਉਹ ਰੱਸੀਆਂ ਬੰਨ੍ਹ ਦੇਣਗੇ ਕਿ ਚਾਰ ਕਾਰਾਂ ਦੀ ਜਗ੍ਹਾ ਮੇਰੀ ਹੋ ਗਈ। ਹੁਣ ਉਹ ਹੋਸਪਿਟਲ ਦੇ ਕਿਸੇ ਨੇ ਜਾਣਾ, ਉਹ ਹੋਸਪਿਟਲ ਦੇ ਬਾਹਰ ਪਾਰਕਿੰਗ ਹੀ ਨਹੀਂ ਮਿਲਦੀ, ਤੇ ਪਾਰਕਿੰਗ ਜਿਹੜੀ ਹੋਸਪਿਟਲ ਦੀ ਉਹ ਪਹਿਲਾਂ ਹੀ ਬੰਦ ਕੀਤੀ ਹੋਈ ਆ, ਉੱਥੇ ਰਸਤਾ ਹੀ ਰੱਖਿਆ ਹੋਇਆ। ਉਹ ਮਤਲਬ ਉਹ ਆਪਣੇ ਪਰਸਨਲ ਉਹ ਲਿਖਿਆ ਹੁੰਦਾ ਕਿ ਇਹ ਪਰਸਨਲ ਸਾਡੇ ਡਾਕਟਰਾਂ ਵਾਸਤੇ, ਸਾਡੇ ਸਟਾਫ ਵਾਸਤੇ ਆ। ਤੇ ਪੇਸ਼ੈਂਟ ਦਾ ਕੀ ਬਣੇਗਾ? ਇਹ ਬੜਾ ਵਧੀਆ ਇੱਕ ਸਮੱਸਿਆ ਹੈਗੀ ਆ ਪਾਰਕਿੰਗ ਦੀ। ਜੇ ਉਹ ਕਦੀ ਕਿਸੇ ਦੇ ਦਿਮਾਗ 'ਚ ਨਹੀਂ ਆਉਂਦਾ, ਇਹ ਬੜੀ ਜ਼ਰੂਰੀ ਗੱਲ ਤੁਹਾਨੂੰ ਦੱਸਣ ਜਾ ਰਿਹਾ। ਕਈ ਵਾਰੀ ਆਪਾਂ ਕਿਤੇ ਆਪਣੀ ਕਾਰ ਪਾਰਕਿੰਗ ਤੇ ਲਾ ਦਿੰਦੇ ਹਾਂ, ਆਪਾਂ ਆਪ ਕਿਤੇ ਕੰਮ ਚਲੇ ਜਾਂਦੇ ਹਾਂ, ਤਿੰਨ ਘੰਟੇ ਉੱਥੇ ਆਉਂਦੇ ਹਾਂ, ਉੱਥੇ ਕਿਸੇ ਦੀ ਜ਼ਰੂਰੀ ਕੰਮ ਹੈ, ਜੋ ਉੱਥੋਂ ਕਿਸੇ ਨੇ ਕਿਸੇ ਨੇ ਲੰਘਣਾ ਹੈ, ਜਾਂ ਉੱਥੇ ਹਸਪਤਾਲ ਦਾ ਰਸਤਾ ਹੈ, ਜਾਂ ਰਸਤੇ 'ਚ ਕਾਰ ਲਾਈ ਹੈ, ਜੇ ਤੁਹਾਨੂੰ ਮਜਬੂਰੀ ਕਿਤੇ ਕਾਰ ਲਾਣੀ ਪੈ ਰਹੀ ਹੈ, ਆਪਣਾ ਮੋਬਾਈਲ ਨੰਬਰ ਲਿਖ ਕੇ ਡੈਸ਼ਬੋਰਡ 'ਤੇ ਰੱਖ ਦਿਓ, ਤਾਂ ਜੋ ਜੇ ਕਿਸੇ ਨੂੰ ਦਿੱਕਤ ਆਉਂਦੀ ਹੈ ਉਸ ਮੋਬਾਈਲ 'ਤੇ ਫੋਨ ਕਰਦੇ, ਭਾਜੀ ਆਪਣੀ ਕਾਰ ਪਾਸੇ ਕਰੋ, ਮੈਂ ਆਪਣੀ ਕਾਰ ਕੱਢਣੀ ਹੈ। ਨਹੀਂ ਤਾਂ ਤੁਹਾਡੀ ਕਾਰ ਖੜ੍ਹੀ ਕਰਕੇ ਉਹਨੇ ਜਿੱਥੇ ਜਾਣਾ ਪਹੁੰਚ ਹੀ ਨਹੀਂ ਸਕਦਾ, ਉਹਦੀ ਕਾਰ ਹੀ ਫਸ ਗਈ। ਉਹ ਵਿਚਾਰਾ ਪੰਜ ਮਿੰਟ ਵਾਸਤੇ ਆਇਆ ਸੀ, ਪੱਚੀ ਮਿੰਟ ਦੇਖਦਾ ਰਹਿੰਦਾ ਮੈਂ ਕਿੱਥੇ ਜਾਵਾਂ।
ਜਾ ਯਾਰ, ਗੱਡੀ ਕੌਣ ਲਾ ਗਿਆ? ਕੋਈ ਨਾ ਕਾਕਾ, ਕੋਈ ਨਾ, ਲਾ ਕੇ ਜਾ ਤੂੰ ਗੱਡੀ।
ਨੰਬਰ। ਹੈਲੋ।
ਓ ਯਾਰ, ਇਹ ਗੱਡੀ ਤੁਹਾਡੀ ਖੜੀ ਹੈ ਮੇਰੇ ਘਰ ਦੇ ਅੱਗੇ।
ਹਾਂ ਹਾਂ, ਸਤਾਈ ਸਤਾਈ ਨੰਬਰ ਮੇਰੀ ਗੱਡੀ ਹੈ।
ਤੁਹਾਨੂੰ ਪਤਾ ਨਹੀਂਗਾ ਕਿ ਕਿਸੇ ਦੇ ਘਰ ਦੇ ਅੱਗੇ ਗੱਡੀ ਨਹੀਂ ਲਾਈ ਦੀ? ਮੈਂ ਆਫਿਸ ਜਾਣਾ ਯਾਰ, ਮੈਂ ਵੇਟ ਕਰਨ ਡਿਆ ਵਾਂ। ਗੱਡੀ ਕਿੱਦਾਂ ਕੱਢਾਂ ਮੈਂ ਆਪਣੀ? ਤਾਂ ਬੇਵਕੂਫ ਯਾਰ ਬੰਦਾ, ਪੜ੍ਹਿਆ ਲਿਖਿਆ ਹੋਵੇ ਤੂੰ, ਹੈਂ ਤਾਂ ਦਿਮਾਗ ਖਰਾਬ ਨਾ ਹੋਵੇ ਤਾਂ ਯਾਰ, ਹੈਂ।
ਉਹ ਭਾਜੀ, ਗਾਲਾਂ ਵੀ ਕੱਢੀ ਜਾਂਦੇ ਪਏ ਯਾਰ।
ਮੈਂ ਜਾਣਾ ਆਫਿਸ ਤੇ ਮੈਂ ਵੇਟ ਕਰਨ ਡਿਆ ਤੇ ਗੱਡੀ ਬਾਹਰ ਖੜੀ ਹੈ। ਮੇਰੀ ਗੱਡੀ ਅੱਗੋਂ ਕਿੱਦਾਂ ਨਿਕਲੇਗੀ? ਮੇਰੀ ਗੱਡੀ ਕਿੱਦਾਂ ਨਿਕਲੂਗੀ?
ਤੇ ਮੇਰਾ ਨੰਬਰ ਕਿੱਥੋਂ ਲਿਆ ਤੁਸੀਂ?
ਨੰਬਰ ਤੇਰਾ ਆਹ ਸ਼ੀਸ਼ੇ ਤੇ ਲਿਖਿਆ, ਤੂੰ ਲਿਖ ਕੇ ਰੱਖ ਕੇ ਗਿਆ ਕਾਗਜ਼।
ਉਹ ਭਾਜੀ, ਮੈਂ ਸਪੈਸ਼ਲ ਉੱਪਰ ਨੰਬਰ ਲਿਖ ਕੇ ਆਇਆ ਕਿ ਜੇ ਕੋਈ ਗੱਡੀ ਦਿੱਕਤ ਆਵੇ ਮੈਨੂੰ ਕਾਲ ਕਰ ਦਿਓ, ਮੈਂ ਪਾਸੇ ਕਰ ਦੂੰਗਾ।
ਅੱਛਾ, ਇਸ ਕਰਕੇ ਲਿਖ ਕੇ ਲਾਇਆ ਕਿ ਪ੍ਰੋਬਲਮ ਹੋਏ ਗੱਡੀ ਵਾਪਸ ਕਰ ਲਾਂਗਾ। ਉਹ ਮੈਂ ਸਮਝਿਆ ਸ਼ਾਇਦ ਗਾਲਾਂ ਖਾਣ ਵਾਸਤੇ ਲਾਇਆ।
ਦੋਸਤੋ, ਜਿਹੜੀ ਆਪਾਂ ਗੱਲ ਪਹਿਲਾਂ ਕਹਿ ਚੁੱਕੇ ਹਾਂ, ਇੱਕ ਘਰ 'ਚ ਤਿੰਨ ਤਿੰਨ ਕਾਰਾਂ ਹੈ ਤੇ ਇੱਕ ਕਾਰ ਜੇ ਤੁਹਾਡੇ ਕੋਲ ਹੈਗੀ ਹੈ, ਦਸ ਬੰਦੇ ਆਫਿਸ ਜਾਂਦੇ ਆ, ਦਸੋਂ ਬੰਦੇ ਆਪਣੀ ਆਪਣੀ ਕਾਰ ਲੈ ਕੇ ਜਾਂਦੀ, ਆਫਿਸ ਦੇ ਵਿੱਚ ਤਿੰਨ ਕਾਰਾਂ ਖੜੀਆਂ ਕਰਨ ਦੀ ਜਗ੍ਹਾ ਸਿਰਫ। ਦੋਸਤੋ, ਇੱਕ ਪੈਟਰੋਲ ਬਚਾਓ, ਦੂਜਾ ਪਾਰਕਿੰਗ ਦਾ ਮਸਲਾ ਹੱਲ ਹੁੰਦਾ ਹੈ ਕਿ ਜੇ ਤੁਸੀਂ ਤਿੰਨ ਦੋਸਤ ਇੱਕੋ ਮਹੱਲੇ 'ਚੋਂ ਇੱਕ ਦਫ਼ਤਰ ਜਾ ਰਹੇ ਹੋ ਤੇ ਵਾਰੀ-ਵਾਰੀ ਆਪਣੀ ਕਾਰ ਕੱਢੋ, ਸਭ ਦਾ ਪੈਟਰੋਲ ਵੀ ਬਚੇਗਾ ਤੇ ਪਾਰਕਿੰਗ ਦਾ ਮਸਲਾ ਵੀ ਹੱਲ ਹੋ ਜਾਏਗਾ। ਤੇ ਦੋਸਤੋ, ਇੱਕ ਗੱਲ ਹੋਰ ਕਹਿਣਾ ਚਾਹੁੰਦੇ, ਕਈ ਲੋਕ ਟੋਰ ਵਾਸਤੇ ਕਾਰ ਚਲਾਉਂਦੇ ਨੇ ਕਿ ਮੈਂ ਫਲਾਣੀ ਜਗ੍ਹਾ ਜਾ ਰਿਹਾ, ਮੇਰਾ ਬਿਜ਼ਨਸ ਹੈ, ਉਹਨੂੰ ਪਤਾ ਲੱਗੇ ਕੋਈ ਗੱਡੀ ਗੜੀ ਨਹੀਂ। ਜੇ ਤੁਸੀਂ ਕਿਸੇ ਗਲੀਆਂ ਮਹੱਲਿਆਂ ਦੇ ਵਿੱਚ ਕਿਸੇ ਕੰਮ ਜਾਣਾ ਹੈ ਤੇ ਆਪਣਾ ਟੂ ਵੀਲਰ ਕੱਢ ਲਓ। ਉਹ ਟੂ ਵੀਲਰ ਕੱਢਣ ਦੇ ਨਾਲ ਤੁਹਾਨੂੰ ਪਾਰਕਿੰਗ ਵੀ ਮਿਲ ਜਾਏਗੀ, ਤੁਹਾਡਾ ਸਮਾਂ ਵੀ ਬਚ ਜਾਏਗਾ ਡੈਸਟੀਨੇਸ਼ਨ ਤੇ ਪਹੁੰਚਣ ਦਾ। ਦੋਸਤੋ, ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹਾਂਗੇ, ਜੇ ਤੁਹਾਡੇ ਕੋਲ ਆਪਣੀ ਕਾਰਾਂ ਹੈਗੀਆਂ, ਜ਼ਰੂਰੀ ਨਹੀਂ ਆਪਣੀ ਕਾਰ ਲੈ ਕੇ ਜਾਣੀ ਹੈ। ਅਮਰੀਕਨ ਕੰਪਨੀਆਂ ਬਹੁਤ ਆ ਗਈਆਂ ਜਿਹੜੀਆਂ ਬੜੀਆਂ ਸਸਤੀਆਂ ਟੈਕਸੀਆਂ, ਤੁਹਾਡੇ ਪੈਟਰੋਲ ਤੋਂ ਵੀ ਘੱਟ ਖਰਚਾ ਆਉਂਦਾ, ਤੁਹਾਨੂੰ ਡਰਾਈਵਰ ਵੀ ਮਿਲ ਜਾਂਦਾ। ਤੁਸੀਂ ਕਿਸੇ ਵਿਆਹ ਤੇ ਜਾਣਾ, ਉੱਥੇ ਜਾ ਕੇ ਦੇਖੋ ਪਾਰਕਿੰਗ ਲੱਭਦਾ, ਅੱਧਾ ਘੰਟਾ ਪਾਰਕਿੰਗ 'ਚ ਗੱਡੀ ਲਾਉਣ ਤੇ ਲੱਗ ਜਾਏਗਾ। ਤੁਸੀਂ ਅਮਰੀਕਨ ਕੰਪਨੀ ਦੀ ਕਿਸੇ ਵੀ, ਮੈਂ ਨਾਂ ਨਹੀਂ ਲੈ ਸਕਦਾ, ਕਿਸੇ ਵੀ ਕੰਪਨੀ 'ਚੋਂ ਕਾਰ ਮੰਗਾਓ, ਤੁਹਾਨੂੰ ਉਹ ਛੱਡ ਵੀ ਆਏਗਾ ਤੇ ਬਾਅਦ ਦੇ ਵਿੱਚ ਵਾਪਸ ਜਾਣ ਵਾਸਤੇ ਫੇਰ ਗੱਡੀ ਮੰਗਾਓ ਤੇ ਉਹ ਤੁਹਾਨੂੰ ਵਾਪਸ ਵੀ ਛੱਡ ਦੇਗਾ। ਤੁਹਾਨੂੰ ਪਾਰਕਿੰਗ ਦੀ ਸਮੱਸਿਆ ਹੱਲ ਹੋ ਜਾਏਗੀ, ਤੁਹਾਨੂੰ ਡਰਾਈਵਰ ਵੀ ਨਾਲ ਮਿਲੇਗਾ ਤੇ ਨਾਲੇ ਤੁਹਾਡੀ ਟੋਰ ਵੀ ਕਾਇਮ ਰਹੇਗੀ ਕਿ ਮੈਂ ਕਾਰ ਤੇ ਵਿਆਹ ਤੇ ਆਇਆ। ਦੋਸਤੋ, ਕਈ ਵਾਰੀ ਆਪਾਂ ਗੱਡੀ ਲਾਉਣ ਲੱਗਿਆ ਇਹ ਧਿਆਨ ਨਹੀਂ ਲੱਗਦੇ ਕਿ ਆਪਾਂ ਗੱਡੀ ਵਿੱਚ ਘਰ ਜੀ ਲਾ ਦਿੱਤੀ ਹੈ, ਅੱਗੇ ਵੀ ਜਗ੍ਹਾ ਛੱਡ ਦਿੱਤੀ, ਅੱਧੀ ਗੱਡੀ ਜੋਗੀ ਜਗ੍ਹਾ, ਪਿੱਛੇ ਵੀ ਅੱਧੀ ਗੱਡੀ ਜੋਗੀ ਜਗ੍ਹਾ। ਤੁਸੀਂ ਇਸ ਤਰੀਕੇ ਨਾਲ ਗੱਡੀ ਲਾਓ ਬਿਲਕੁਲ ਅਗਲੀ ਗੱਡੀ ਦੇ ਨਾਲ ਲਾ ਕੇ, ਤਾਂ ਜੋ ਪਿੱਛੇ ਇੱਕ ਹੋਰ ਗੱਡੀ ਲੱਗ ਸਕੇ। ਦੋਸਤੋ, ਕਈ ਵਾਰੀ ਕਾਹਲੀ ਹੁੰਦੀ ਹੈ। ਇੱਕ ਵਾਰੀ ਮੈਂ ਸਟੇਸ਼ਨ ਤੇ ਕਿਸੇ ਨੂੰ ਛੱਡਣ ਵਾਸਤੇ ਗਿਆ ਤੇ ਗੱਡੀ ਦੇ ਨਿਕਲਣ ਦਾ ਟਾਈਮ ਹੋ ਗਿਆ, ਮੈਂ ਸਮਾਨ ਚੁੱਕਣਾ ਸੀ, ਬਜ਼ੁਰਗ ਸੀ, ਮੈਂ ਉਹਨਾਂ ਸਮਾਨ ਚੱਕ ਕੇ ਉਹਨਾਂ ਨੂੰ ਅੰਦਰ ਜੋ ਛੱਡਣ ਗਿਆ ਤੇ ਬਾਹਰ ਮੈਂ ਸਕੂਟਰ ਲਗਾ ਗਿਆ, ਪਾਰਕਿੰਗ ਤੇ ਨਹੀਂ ਲਾਇਆ, ਤੇ ਪੁਲਿਸ ਨੇ ਮੇਰੇ ਸਕੂਟਰ ਨੂੰ ਚੁੱਕਿਆ ਤੇ ਐਂ ਕਰਕੇ ਐਂ ਕਰਕੇ ਐਂ ਕਰਕੇ ਤੇ ਪਾਰਕਿੰਗ ਵਾਲੇ ਪਾਸੇ ਲੈ ਕੇ ਜਾ ਰਹੇ। ਤੇ ਉੱਥੇ ਜਾ ਕੇ ਜਦੋਂ ਮੈਂ ਜਾਣਾ ਸੀ ਵਾਪਸ ਤੇ ਮੇਰਾ ਸਕੂਟਰ ਉੱਥੇ ਲੱਭਣਾ ਨਹੀਂ ਸੀ। ਉੱਥੇ ਜਾ ਕੇ ਫਿਰ ਮੈਂ ਪਾਰਕਿੰਗ ਤੇ ਜਾਣਾ ਸੀ, ਮੈਨੂੰ ਪੁਲਿਸ ਵਾਲਿਆਂ ਦੀ ਵੀ ਸੇਵਾ ਕਰਨੀ ਪੈਣੀ ਸੀ, ਪਾਰਕਿੰਗ ਵਾਲਿਆਂ ਨੂੰ ਪਾਰਕਿੰਗ ਦੇ ਪੈਸੇ ਦੇਣੇ ਪੈਣੇ ਸੀ। ਅਚਾਨਕ ਮੈਂ ਆਇਆ ਤੇ ਪੁਲਿਸ ਵਾਲਿਆਂ ਨੂੰ ਦੇਖ ਲਿਆ। ਮੈਂ ਪੁਲਿਸ ਵਾਲਿਆਂ ਨੂੰ ਆਵਾਜ਼ ਮਾਰੀ, ਭਾਈ ਸਾਹਿਬ ਕੀ ਹੋਇਆ? ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਕਿੱਥੇ ਆ ਨੋ ਪਾਰਕਿੰਗ ਲਿਖਿਆ ਤੇ ਸਕੂਟਰ ਲਾ ਗਿਆ। ਮੈਂ ਕਿਹਾ ਮੇਰੀ ਮਜਬੂਰੀ ਸੀ, ਮੇਰੇ ਉਹ ਪਿਤਾ ਜੀ ਨੂੰ ਮੈਂ ਛੱਡਣ ਆਇਆ ਬਜ਼ੁਰਗਾਂ ਨੂੰ ਤੇ ਗੱਡੀ ਨਿਕਲਣੀ, ਮੈਂ ਭੱਜ ਕੇ ਮੈਂ ਪੰਜ ਮਿੰਟ 'ਚ ਵਾਪਸ ਆ ਗਿਆ। ਤੇ ਕਹਿੰਦਾ ਨਹੀਂ ਨਹੀਂ, ਹੁਣ ਤਾਂ ਚਲਾਨ ਵੀ ਕੱਟਾਂਗੇ ਤੇ ਪਾਰਕਿੰਗ ਦੇ ਪੈਸੇ ਵੀ ਦੇਣੇ ਪੈ ਗਏ। ਮੈਂ ਕਿਹਾ ਬਾਬਾ ਜੀ, ਭਾਜੀ, ਤੁਸੀਂ ਚਲਾਨ ਵੀ ਕੱਟ ਦਿਓ, ਪਾਰਕਿੰਗ ਦੇ ਪੈਸੇ ਵੀ ਦੇਣੇ, ਪਰ ਤੁਸੀਂ ਢੀ ਢੀ ਨਾ ਕਰੋ, ਸਕੂਟਰ ਖੁੱਲ੍ਹਾ ਹੀ ਹੈ, ਮੈਂ ਤੇ ਚਾਬੀ ਨਹੀਂ ਲਾਈ। ਦੋਸਤੋ, ਅੱਜ ਕੱਲ੍ਹ ਇੱਕ ਹੋਰ ਵੀ ਰੂਲ ਹੋ ਗਿਆ, ਸਰਕਾਰ ਦੀ ਮਜਬੂਰੀ ਹੈ ਕਿਉਂਕਿ ਪਾਰਕਿੰਗ ਕਰਕੇ ਬਹੁਤ ਮੁਸ਼ਕਲਾਂ ਆਉਂਦੀਆਂ, ਟ੍ਰੈਫਿਕ ਰੁਕ ਜਾਂਦੀ ਹੈ, ਲੰਬੇ ਲੰਬੇ ਜਾਮ ਲੱਗ ਜਾਂਦੇ ਆ, ਆਪਾਂ ਗੱਡੀ ਗਲਤ ਜਗ੍ਹਾ ਤੇ ਲਾ ਦਿੰਦੇ ਹਾਂ। ਕਈਆਂ ਨੂੰ ਸ਼ਾਇਦ ਨਾ ਪਤਾ ਹੋਵੇ, ਉਹ ਗੱਡੀ ਆਪਾਂ ਜਦੋਂ ਲਾਉਂਦੇ ਹਾਂ, ਉਹ ਗੱਡੀ ਨੂੰ ਟੋ ਕਰਕੇ ਲੈ ਜਾਂਦੇ ਆ, ਪੰਜ ਸੱਤ ਸੌ ਜੁਰਮਾਨਾ ਲੱਗਦਾ ਤੇ ਉਹ ਸਾਰਿਆਂ ਨੂੰ ਪਤਾ ਹੁੰਦਾ ਉਹ ਕਿੱਥੋਂ ਜਾ ਕੇ ਗੱਡੀ ਲੈਣੀ ਹੈ। ਪਰ ਪਰੇਸ਼ਾਨੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਕਿ ਮੇਰੀ ਗੱਡੀ ਕੋਈ ਚੁੱਕ ਕੇ ਲੈ ਗਿਆ। ਬੰਦਾ ਕਈ ਵਾਰ ਘਬਰਾ ਜਾਂਦਾ, ਮੇਰੀ ਇੰਨੀ ਮਹਿੰਗੀ ਗੱਡੀ ਚੁੱਕ ਕੇ ਲੈ ਗਿਆ। ਘਬਰਾਉਣਾ ਨਹੀਂ, ਧਿਆਨ ਨਾਲ ਦੇਖੋ, ਜਿੱਥੇ ਤੁਹਾਡੀ ਗੱਡੀ ਖੜ੍ਹੀ ਹੈ ਉੱਥੇ ਗੋਲਾ ਲੈ ਕੇ ਟੀ ਲਿਖਿਆ ਹੋਏਗਾ, ਉਹ ਟੀ ਲਿਖੀ ਦਾ ਮਤਲਬ ਹੈਗਾ ਪੁਲਿਸ ਵਾਲੇ ਗੱਡੀ ਤੁਹਾਡੀ ਚੁੱਕ ਕੇ ਲੈ ਗਏ ਆ, ਤੁਸੀਂ ਜਾ ਕੇ ਉਸ ਜਗ੍ਹਾ ਤੇ ਪਹੁੰਚੋ, ਪੁਲਿਸ ਲਾਈਨ ਜਿੱਥੋਂ ਵੀ ਗੱਡੀ ਛੁਡਾਣੀ ਹੈ ਉੱਥੇ ਆਪਣਾ ਜੁਰਮਾਨਾ ਦਿਓ, ਤੇ ਤਾਂ ਜੋ ਤੁਹਾਨੂੰ ਅੱਗੋਂ ਇਹ ਵੀ ਪਤਾ ਲੱਗ ਜਾਏ ਕਿ ਅੱਗੋਂ ਮੈਂ ਆਪਣੀ ਗਲਤੀ ਨਾ ਕਰਾਂ, ਕਿਉਂਕਿ ਜਦੋਂ ਟੋ ਕਰਦੇ ਆ ਤੁਹਾਡੀ ਗੱਡੀ ਦਾ ਕੋਈ ਨੁਕਸਾਨ ਵੀ ਹੋ ਸਕਦਾ, ਤੁਹਾਡੀ ਗੱਡੀ ਡੈਮੇਜ ਵੀ ਹੋ ਸਕਦੀ ਹੈ। ਇਸ ਕਰਕੇ ਇਸ ਚੀਜ਼ ਨੂੰ ਬਚਾਓ। ਆਓ ਦੇਖਦੇ ਹਾਂ ਕਿ ਛੋਟਾ ਜਿਹਾ ਕਲਿੱਪ ਕਿਸ ਤਰ੍ਹਾਂ ਲੜਾਈਆਂ ਹੁੰਦੀਆਂ ਨੇ।
ਯਾਰ ਕੈਸੇ ਲੋਗ ਆ, ਗੱਭੇ ਸਕੂਟਰ ਖੜਾ ਕਰਕੇ ਚਲਾ ਗਿਆ, ਸਾਰਾ ਟ੍ਰੈਫਿਕ ਬਲੌਕ ਕਰਤਾ।
ਉਹ ਭਰਾ ਹਰਮ ਜਾ।
ਉਹ ਯਾਰ ਪਾਸੇ ਹੋ ਨਾ ਯਾਰ, ਕੀ ਕਰਦਾ ਯਾਰ, ਹੱਦ ਹੱਦ ਹੋ ਗਈ ਯਾਰ। ਹਾਂ।
ਉਹ ਪ- ਪਹੁੰਚਣਾ ਵੀ ਹੈ ਯਾਰ।
ਉਹ ਭਾਜੀ, ਉਹ ਭਾਜੀ, ਉਹ ਭਾਜੀ ਕੀ, ਉਹ ਭਾ- ਉਹ ਭਾਜੀ ਗੱਲ ਤਾਂ ਸੁਣੋ, ਉਹ
ਤੂੰ ਉਸ ਤੇ ਸ਼ਰਮ ਨਹੀਂ ਆਉਂਦੀ ਗੱਡੀ?
ਗੱਡੀ ਕਿੱਥੇ ਲਾਈ ਤੂੰ ਹੈਂ?
ਭਾਜੀ ਗੱਲ ਤਾਂ ਸੁਣੋ।
ਹਾਂ, ਤੈਨੂੰ ਸਮਝ ਲੱਗਦੀ ਯਾਰ?
ਉਹ ਭਾ-
ਉਹ ਪਾਸੇ ਕਰ ਜਾ। ਹਾਂ, ਤਾਂ ਉਹਦੇ ਪਿੱਛੇ ਟ੍ਰੈਫਿਕ ਤੇ ਕਿੰਨੀ ਜਾਮ ਹੋਈ ਪਈ।
ਯਾਰ ਮੇਰਾ ਸਕੂਟਰ ਕਿੱਥੇ ਲੈ ਕੇ ਜਾ ਰਹੇ ਆ ਯਾਰ ਤੂੰ? ਉਹ ਯਾਰ, ਉਹ ਯਾਰ।
ਉਹ ਤੂੰ ਦੱਸ ਮੈਨੂੰ ਉੱਥੇ ਲਵਾ ਕੇ ਤੇ ਮੇਰੇ ਇੱਥੋਂ ਜੁੱਤੀਆਂ ਪਵਾ ਦੀਆਂ ਮੇਰੇ। ਤੇਰੇ ਕਰਕੇ ਕੁੱਟ ਪਈ, ਤੇਰੇ ਕਰਕੇ ਕੁੱਟ ਪਈ।
ਉਹ ਭਰਾਵਾ, ਹੁਣ ਇਹਨੂੰ ਕਿਉਂ ਕੁੱਟਣ ਡਿਆ? ਆਪਣਾ ਗੁੱਸਾ ਇਹਦੇ ਕੋਲ ਕਿਉਂ ਕੱਢਣ ਡਿਆ? ਪਹਿਲਾਂ ਗੱਡੀ ਗਲਤ ਜਗ੍ਹਾ ਲਾਤੀ ਤੂੰ।
ਉਹ ਉਹ ਭਾਜੀ ਸਕੂਟਰ ਇਹਦਾ ਹੀ ਆ, ਮੈਂ ਤਾਂ ਤੁਹਾਡੀ ਮਦਦ ਕਰਨ ਲਈ ਪਾਸੇ ਕਰਨ ਆਇਆ ਸੀ।
ਹਾਂ, ਉਹ ਭਰਾਵਾ ਦੱਸ ਦੇਣਾ ਸੀਗਾ।
ਕੁੱਟਣ ਲੱਗੇ ਤੁਸੀਂ ਸੁਣਦੇ ਕਿੱਥੇ ਆ?
ਦੋਸਤੋ, ਇਹ ਤੇ ਅੱਜ ਸੀ ਪਾਰਕਿੰਗ ਦਾ। ਅਗਲੇ ਹਫਤੇ ਫਿਰ ਤੁਹਾਨੂੰ ਮਿਲਾਂਗੇ ਇੱਕ ਨਵਾਂ ਮਸਲਾ ਲੈ ਕੇ, ਨਵੀਂ ਪਰੇਸ਼ਾਨੀ ਲੈ ਕੇ, ਜਿਸ ਪਰੇਸ਼ਾਨੀ ਦਾ ਹੱਲ ਕਿੱਦਾਂ ਹੋ ਸਕਦਾ ਉਹ ਦੇਖਾਂਗੇ ਕੁਛ ਤੇ ਕਰੋ ਵਿਚਾਰ ਵਿੱਚ। ਇਸੇ ਦਿਨ, ਇਸੇ ਵਕਤ, ਇਸੇ ਪ੍ਰੋਗਰਾਮ 'ਚ ਫਿਰ ਹਾਜ਼ਰ ਹੁੰਦੇ ਹਾਂ ਇੱਕ ਨਵੀਂ ਪ੍ਰੋਬਲਮ ਨੂੰ ਲੈ ਕੇ।